ਬਾਤ ਕਰੂਗੀ। ਸਾਨੂੰ ਵੀ ਭੁਲਾਉਣਾ ਏਡਾ ਸੌਖਾ ਨੀ ਕੁੜੇ, ਯਾਦ ਨਾ ਆਵੇ ਫਿਰ ਵੀ ਯਾਦ ਕਰੂਗੀ। ਹਾਸਾ ਡੁੱਲਿਆ ਨੈਣਾਂ ਦੇ ਵਿੱਚ ਨੀਰ ਬਣ ਕੇ, ਸੱਚੀਏ ਨੀ ਸਵਾਦ ਆ ਗਿਆ। One million views quote. ਤਾਂ ਸਾਨੂੰ ਯਾਦ ਵੀ। Welcome ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਜਿਹੜੇ ਫਰੈਂਡ ਨਵੇਂ ਆਉਂਦੇ ਨੇ, ਚੈਨਲ ਸਬਸਕ੍ਰਾਈਬ ਲਾਈਕ ਜ਼ਰੂਰ ਕਰਾ ਕਰੋ। ਓਕੇ ਜੀ। ਸਹੀ ਹੈ ਯਾਰ। ਹੂੰ ਹੂੰ ਹੂੰ। ਧੜਕਣ ਮੇ ਰਹਿਤੇ ਹੋ ਕਹਿਤੇ ਹੋ। ਹੂੰ ਹੂੰ ਹੂੰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਮੇਰਾ ਭਰਾ ਪ੍ਰੀਤ। Thank you like ਕਰਨ ਵਾਸਤੇ, ਬਹੁਤ ਬਹੁਤ ਧੰਨਵਾਦ ਮੇਰਾ ਭਰਾ। ਹੋਰ ਪ੍ਰੀਤ, ਰੋਟੀ ਪਾਣੀ ਹੋ ਗਿਆ ਤੁਹਾਡਾ? ਪ੍ਰੀਤ ਬਾਈ, ਰੋਟੀ ਪਾਣੀ ਹੋ ਗਿਆ? ਚਲੋ ਵਧੀਆ ਫੇਰ ਤਾਂ। ਹੋਰ ਫੈਮਿਲੀ ਸਭ ਠੀਕ ਨੇ? ਬਸ ਵਧੀਆ ਮੇਰਾ ਭਰਾ, ਸਭ ਠੀਕ ਠਾਕ ਨੇ ਯਾਰ। ਹੋਰ ਕੋਈ ਗੱਲਬਾਤ? ਪਹਿਲਾਂ ਮੈਂ ਲਾਈਵ ਪਹਿਲਾਂ ਮੈਂ ਅਜੇ ਮੈਂ ਚਾਰ ਘੰਟੇ ਲਾਈਵ ਕੀਤਾ ਵਾ। ਪਹਿਲਾਂ ਸਵੇਰੇ ਲਾਈਵ ਕੀਤਾ ਘੰਟਾ, ਫਿਰ ਸ਼ਾਮੀ ਵੀ ਫੇਰ ਕੀਤਾ ਇੱਕ ਵਜੇ, ਦੋ ਕੁ ਵਜੇ ਕੀਤਾ ਮੇਰੇ ਖਿਆਲ ਨਾਲ, ਫੇਰ ਮੈਂ ਕੀਤਾ ਪੰਜ ਵਜੇ, ਉਸ ਤੋਂ ਬਾਅਦ ਫੇਰ ਮੈਂ ਕੀਤਾ ਲਾਈਵ। ਬਸ ਵਧੀਆ ਪ੍ਰੀਤ ਮੇਰਾ ਵੀਰ। ਸਭ ਠੀਕ ਠਾਕ ਮੇਰਾ ਭਰਾ।
ਹੋਰ ਸੁਣਾਓ ਤੁਸੀਂ ਯਾਰ ਮੇਰਾ ਭਰਾ। ਕਿੰਨੇ ਵਜੇ ਛੁੱਟੀ ਹੁੰਦੀ ਕੰਮ ਤੋਂ, ਕਿੰਨੇ ਵਜੇ ਕੰਮ ਤੇ ਜਾਂਦਾ ਮੇਰਾ ਪ੍ਰੀਤ ਭਰਾ? Welcome ਜੀ, ਸਤਿ ਸ੍ਰੀ ਅਕਾਲ। ਜਿਹੜਾ ਫਰੈਂਡ ਨਵੇਂ ਆਏ, ਚੈਨਲ ਨੂੰ ਲਾਈਕ ਕਰ ਲਿਓ ਮੇਰਾ ਵੀਰ। ਅੱਛਾ, ਸੌਰੀ ਸੌਰੀ ਯਾਰ, ਚੇਤਾ ਭੁੱਲ ਗਿਆ ਸੀ ਮੇਰਾ ਭਰਾ। ਸਹੀ ਹੈ, ਸਹੀ ਹੈ ਮੇਰਾ ਵੀਰ ਪ੍ਰੀਤ। ਹੋਰ ਠੀਕ ਹੈ ਭਰਾ? ਉਹ ਯਾਰ ਹਰਪ੍ਰੀਤ ਆਂਦੀ ਸੀ, ਹਰਪ੍ਰੀਤ ਦੀ ਮੈਂ ਵੇਟ ਕਰ ਰਿਹਾ। ਉਹ ਮੁੜ ਕੇ ਆਈ ਨਹੀਂ, ਨਾ ਮੈਸੇਜ ਕੀਤਾ ਉਹਨੇ। ਉਹ ਪਤਾ ਨਹੀਂ ਗੁੱਸਾ ਹੋ ਕੇ ਚਲ ਗਈ, ਪਤਾ ਨਹੀਂ ਕੀ ਹੋਇਆ। Welcome ਜਿੰਨੇ ਵੀ ਸਾਡੇ ਫਰੈਂਡ ਆਏ, ਚੈਨਲ ਲਾਈਕ ਸਬਸਕ੍ਰਾਈਬ ਕਰ ਲਿਓ ਮੇਰਾ ਵੀਰ। ਹੈਂ। ਚਲੋ ਵਧੀਆ ਫਿਰ ਮੇਰਾ ਭਰਾ ਪ੍ਰੀਤ ਵੀਰੇ। ਸਵੇਰੇ ਉੱਠਣਾ ਅਸੀਂ ਜਲਦੀ ਆ। ਕੰਮ ਬਹੁਤ ਪਏ ਪੈਂਡਿੰਗ ਦੁਕਾਨੇ ਨੂੰ, ਤੇ ਉਹ ਕੰਮ ਪਹਿਲਾਂ ਪੂਰੇ ਕਰਾਂਗੇ, ਬਾਕੀ ਕੰਮ ਬਾਅਦ ਚ ਦੇਖਾਂਗੇ, ਹਨਾ ਜੀ? ਇੱਦਾਂ ਹੀ ਆ। ਹੋਰ ਪ੍ਰੀਤ ਬਾਈ, ਕੋਈ ਗੱਲਬਾਤ ਮੇਰਾ ਭਰਾ? ਹੋ ਕੱਲੇ ਕਹਿ ਇਕੱਲੇ ਵੈਸੇ ਬੰਦੇ, ਜਿਹੜਾ ਇਕੱਲਾ ਬੰਦਾ ਰਹਿੰਦਾ, ਜ਼ਿੰਦਗੀ ਬੋਰਿੰਗ ਜਿਹੀ ਹੈ ਯਾਰ। ਸਵਾਦ ਜਿਹਾ ਨਹੀਂ ਆ ਰਿਹਾ। ਫੈਮਿਲੀ ਵਿੱਚ ਯਾਰ ਇੱਕ ਅੱਧਾ ਬੰਦਾ ਹੋਣਾ ਹੀ ਚਾਹੀਦਾ, ਠੀਕ ਆ। ਫੈਮਿਲੀ ਵਿੱਚ ਮਾਂ ਦਾ ਜ਼ਰੂਰੀ ਹੋਣਾ ਯਾਰ। ਜੇ ਮਾਂ ਨਹੀਂ ਤਾਂ ਦੁਨੀਆ ਤੇ ਕੁਛ ਨਹੀਂ ਆ, ਬੇਕਾਰ। ਜ਼ਿੰਦਗੀ ਨਰਕ। ਚਲੋ ਸਹੀ ਆ। ਹੂੰ, ਮੈਰਿਜ ਕਰ ਲਾ ਫਿਰ ਤੂੰ। ਉਹ ਯਾਰ ਵਿਆਹ ਕਰਾ ਕੇ ਵੀ ਭੈਣ ਦੇ ਕੁੱਤੇ ਦੀ ਮੌਤ ਜ਼ਰੂਰੀ ਮਰਨਾ, ਅਸੀਂ ਨਹੀਂ ਕਰਾਣੀ ਕੋਈ ਵਿਆਹ ਵਿਊਹ। ਤੂੰ ਕਰਾ ਲਾ ਮੇਰਾ ਭਰਾ, ਅਸੀਂ ਨਹੀਂ ਕਰਾਣੀ ਹੈਗੀ।
ਯਾਰ ਕਿੱਧਰ ਗਈ ਆ? ਆਈ ਨਹੀਂ ਹੱਲੇ, ਮੈਂ ਉਹਦੀ ਵੇਟ ਕਰ ਰਿਹਾ, ਮੈਂ ਦਿਮਾਗ ਖਰਾਬ ਹੋਈ ਜਾਂਦਾ। ਓਨਲੀ ਮੈਂ ਦੇਖਣੇ ਆ ਸਿਰਫ ਪੱਚੀ ਮਿੰਟ ਦੇਖਣੇ ਆ। ਜੇ ਪੱਚੀਆਂ ਮਿੰਟਾਂ ਵਿੱਚ ਆ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਬਲੋਕ ਆ ਉਹ। ਹਾਂ ਸ਼ਰਨ ਕੌਰ ਜੀ, welcome, Sat Sri ਅਕਾਲ, ਕੀ ਹਾਲ ਚਾਲ? ਹਰਸ਼ਨ ਕੌਰ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਹਰਸ਼ਰਨ ਕੌਰ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਕੌਰ ਤੂੰ ਇਹ ਕੀ ਹੋਇਆ, ਗੁੱਸੇ ਆ ਮੇਰੇ ਨਾਲ? ਗੱਲ ਹੀ ਨਹੀਂ ਅੱਜ ਕੱਲ੍ਹ ਕਰਦੇ ਤੁਸੀਂ। ਹਾਂ ਸ਼ਰਨ ਕੌਰ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਹੋਰ ਸਭ ਠੀਕ ਨੇ? ਹਾਂ ਸ਼ਰਨ ਕੌਰ ਜੀ। ਹਾਂਜੀ ਹਾਂਜੀ। ਕੀ ਕਰਦੇ ਹੋ? ਤੇਰਾ ਚੈਨਲ ਸਬਸਕ੍ਰਾਈਬ ਕੀਤਾ ਮੈਂ, ਤੇਰੀ ਵੀਡੀਓ ਤੇ ਵੀ ਲਾਈਕ ਕੀਤਾ, ਪਤਾ ਤੈਨੂੰ? ਜਿਹੜੀ ਅੱਡ ਦੀ ਵੀਡੀਓ ਪਾਈ ਅਸੀਂ, ਉੱਤੇ ਵੀ ਲਾਈਕ ਕੀਤਾ ਮੈਂ। ਹਾਂ ਸ਼ਰਨ ਕੌਰ, ਤੈਨੂੰ ਮੈਂ ਬੋਲਿਆ ਸੀ ਮੈਸੇਜ ਕਰੀ, ਤੂੰ ਮੈਸੇਜ ਵੀ ਨਹੀਂ ਕੀਤਾ। ਹਾਂ ਸ਼ਰਨ ਕੌਰ, ਤੈਨੂੰ ਮੈਂ ਬੋਲਿਆ ਮੈਸੇਜ ਕਰ, ਤੂੰ ਮੈਸੇਜ ਵੀ ਨਹੀਂ ਕੀਤਾ ਯਾਰ। ਕਿਉਂ, ਕੀ ਗੱਲ ਹੋ ਗਈ? ਹਾਂ ਸ਼ਰਨ ਕੌਰ, ਮੈਂ ਤੈਨੂੰ ਬੋਲਿਆ ਮੈਸੇਜ ਕਰੋ ਤਾਂ ਤੁਸੀਂ ਮੈਸੇਜ ਵੀ ਨਹੀਂ ਕੀਤਾ। ਕੀ ਗੱਲ ਹੋ ਗਈ? ਹਾਂਜੀ ਪ੍ਰੀਤ ਵੀਰੇ, ਐਡ ਹੋ ਸਾਡੇ ਨਾਲ ਕਿ ਨਹੀਂ? ਪ੍ਰੀਤ ਵੀਰੇ, ਐਡ ਹੋ ਸਾਡੇ ਘਰ ਜਾਂ ਨਹੀਂ?
ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਹਾਂ ਸ਼ਰਨ ਕੌਰ ਜੀ, ਸਤਿ ਸ੍ਰੀ ਅਕਾਲ। ਯਾਰ ਮੈਸੇਜ ਬੜਾ ਰਿਪਲਾਈ ਲੇਟ ਕਰਦੀ ਏ। ਹਰਪ੍ਰੀਤ ਹੈਗੀ ਐਡ ਆ? ਹਰਪ੍ਰੀਤ ਯਾਰ ਉੱਪਰ ਜਿੰਨੇ ਵੀ ਥੱਲੇ ਉੱਪਰ ਫਰੈਂਡ ਬੈਠੇ, ਥੱਲੇ ਮੈਸੇਜ ਕਰ ਲਓ ਜੀ। ਉੱਪਰ ਜਿੰਨੇ ਵੀ ਮੈਂ ਫਰੈਂਡ ਬੈਠੇ, ਥੱਲੇ ਮੈਸੇਜ ਕਰ ਲਓ ਜੀ। Welcome to live in the remember to guide your privacy and available by out comment guides. ਹੂੰ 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 ਹੂੰ। ਹਰਪ੍ਰੀਤ, ਹਰਸ਼ਰਨ ਕੌਰ ਜੀ, ਹਰਸ਼ਰਨ ਕੌਰ। ਯਾਰ ਮੈਸੇਜ ਕਰ ਲਓ ਥੱਲੇ ਜਿੰਨੇ ਵੀ ਉੱਪਰ ਬੈਠੇ ਹੋ ਆ। ਉਹੀ ਹੋਈ ਨਾ ਕੋਈ ਗੱਲਬਾਤ ਦਾਦਾ, ਨਾ ਕੋਈ ਗੱਲਬਾਤ ਕਰਦਾ ਆ। ਹਾਏ ਓਏ ਰੱਬਾ ਮੇਰਿਆ, ਕੀ ਕਰੀਏ ਦੁਨੀਆ ਦੇ ਮੇਲੇ ਨੂੰ। ਹੂੰ ਹੂੰ ਹੂੰ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ, ਕਹੀਂ ਆਜ ਹੋ ਕੱਲ ਕਿਸਨੇ ਜਾਣਾ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ। ਚਲੋ ਗਾਇਸ ਯਾਰ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰ ਰਿਹਾ, ਠੀਕ ਆ, ਤੇ ਕੀ ਕਰਨਾ ਫਿਰ ਇੱਥੇ ਰਹਿ ਕੇ? ਅਸੀਂ ਆਪਣੀ ਨੀਂਦਾਂ ਵੀ ਖਰਾਬ ਕਰ ਰਹੇ ਹਾਂ ਤੇ ਤੁਹਾਡੀਆਂ ਨੀਂਦਾਂ ਵੀ ਖਰਾਬ ਕਰ ਰਹੇ ਹਾਂ ਗਾਇਸ। ਤੇ ਇਸ ਤੋਂ ਚੰਗਾ ਤਾਂ ਸੋ ਜਾਣਾ ਚਾਹੀਦਾ, ਠੀਕ ਆ। ਸਹੀ ਬੋਲਿਆ ਨਾ? ਸਹੀ ਬੋਲਿਆ।
ਹੂੰ ਚਲੋ ਸਾਰਿਆਂ ਨੂੰ ਗੁੱਡ ਨਾਈਟ। ਜਿੰਨੇ ਵੀ ਸਾਡੇ ਫਰੈਂਡ ਐਡ ਹੁੰਦੇ ਆ, ਸਾਰਿਆਂ ਨੂੰ ਗੁੱਡ ਨਾਈਟ ਜੀ। ਤੇ ਅਸੀਂ ਲੱਗੇ ਆ ਸੌਣ ਹੁਣ, ਤੇ ਅਸੀਂ ਗੱਲ ਕਰਦੇ ਆ ਕੱਲ੍ਹ ਨੂੰ। ਠੀਕ ਆ ਮੇਰਾ ਭਾਈ, ਅਸੀਂ ਗੱਲ ਕਰਦੇ ਕੱਲ੍ਹ ਨੂੰ। ਤੇ ਸੁਬਾਹ ਜਲਦੀ ਉੱਠਣਾ ਹੈ ਹਮਨੇ, ਕੱਪੜੇ ਕੁੱਪੜੇ ਧੋਣੇ ਆ, ਕੱਪੜੇ ਸੁਕਾ ਕੇ ਸੁੱਕਣੇ ਪਾਣੇ ਆ, ਸੁੱਕਣੇ ਪਾ ਕੇ ਫਿਰ ਅੰਦਰ ਰੱਖਣੇ ਆ, ਉਸ ਤੋਂ ਬਾਅਦ ਖੇਤਾਂ ਨੂੰ ਜਾਣਾ ਆ। ਕੰਮ ਬੜੇ ਪੈਂਡਿੰਗ ਦੇ ਆ ਮਿੱਤਰਾ। ਚਲੋ ਚੰਗਾ ਯਾਰ। ਜਿਹੜੇ ਲਾਈਵ ਦੇ ਥੱਲੇ ਮੈਸੇਜ ਕਰ ਲਓ ਮੇਰਾ ਵੀਰ। ਬਹੁਤ ਮੇਰਾ ਇਰਾਦਾ ਸਾਰੇ ਫਰੈਂਡ ਸਾਡੇ ਨਾਲ ਐਡ ਹੋ ਜਾਣ, ਜਿੰਨੇ ਵੀ YouTube ਤੇ ਆ। ਵਨ ਮਿਲੀਅਨ ਵਿਊ ਚੱਲ ਜਾਵੇ ਇੱਦਾਂ ਹੀ, ਵਨ ਮਿਲੀਅਨ ਵਿਊ ਚੱਲ ਜਾਵੇ ਇੱਦਾਂ ਹੀ। ਕਨੈਕਟ ਹੋਈ ਜਾਂਦਾ ਸਾਲਾ ਮੇਰਾ। ਕੀ ਤੇ ਕਰਾਂ ਯਾਰ ਬਈ। ਚਲੋ ਗੁੱਡ ਨਾਈਟ ਮੇਰਾ ਵੀਰ, ਬਾਏ ਬਾਏ ਗਾਈਸ। ਚੰਗਾ ਮੇਰਾ ਭਰਾ ਸਾਰਿਆਂ ਨੂੰ, ਠੀਕ ਆ, ਗੁੱਡ ਨਾਈਟ। ਤੇ ਅਸੀਂ ਗੱਲ ਕਰਾਂਗੇ ਕੱਲ੍ਹ ਨੂੰ ਮੇਰਾ ਭਰਾ। Thank you ਜਿੰਨੇ ਵੀ ਸਾਡੇ ਨਾਲ ਲਾਈਵ ਵਿੱਚ ਸਪੈਂਡ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਮੇਰਾ ਵੀਰ। ਤੇ ਮੈਨੂੰ ਵੀ ਹੁਣ ਨੀਂਦ ਆ ਲੱਗ ਪਈ ਆ, ਇਸ ਕਰਕੇ ਸਾਨੂੰ ਸੌਣਾ ਚਾਹੀਦਾ ਮੇਰਾ ਭਰਾ। ਸਹੀ ਗੱਲ ਕਹੀ ਨਾ, ਲੋਕੀ ਵੀ ਸੌ ਰਹੇ ਆ ਤੇ ਸਾਨੂੰ ਵੀ ਸੌਣਾ ਚਾਹੀਦਾ। ਵਧੀਆ ਵਧੀਆ ਸੁਪਨੇ ਦੇਖਦੇ ਆ। ਠੀਕ ਆ ਮੇਰਾ ਭਰਾ, ਤੇ ਲਾਈਵ ਵਿੱਚ ਇੱਦਾਂ ਬਣਿਆ ਰਿਹਾ ਕਰੋ ਮੇਰਾ ਵੀ। ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ। ਮੈਂ ਨਾ ਇੱਕ ਸਾਡੀ ਫਰੈਂਡ ਸੀ ਹਰਪ੍ਰੀਤ ਕੌਰ, ਹਰਪ੍ਰੀਤ, ਉਹਦਾ ਮੈਂ ਵੇਟ ਕਰ ਰਿਹਾ, ਉਹਨੇ ਮੈਨੂੰ ਮੈਸੇਜ ਕੀਤਾ ਹੋਇਆ, ਮੈਂ ਤਾਂ ਆ ਗਿਆ ਸੀਗਾ, ਠੀਕ ਆ, ਨਹੀਂ ਤਾਂ ਮੈਂ ਲਾਈਵ ਤਾਂ ਨਹੀਂ ਆਉਣਾ ਸੀਗਾ, ਪਰ ਮੈਂ ਫੇਰ ਵੀ ਆ ਗਿਆ ਉਹਦੇ ਕਰਕੇ। ਲੇਕਿਨ ਉਹਨੇ ਮੁੜ ਕੇ ਵਾਪਸ ਰਿਪਲਾਈ ਨਹੀਂ ਕੀਤਾ ਤੇ ਅਸੀਂ ਚੱਲੇ ਹਾਂ ਹੁਣ ਫਿਰ ਵਾਪਸ, ਠੀਕ ਆ। ਉਹਦੇ ਨਾਲ ਕੱਲ੍ਹ ਗੱਲ ਕਰਾਂਗੇ, ਠੀਕ ਆ ਮੇਰਾ ਭਰਾ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਾਡੇ ਫਰੈਂਡ ਐਡ ਹੋ ਰਹੇ ਆ, ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਓ ਮੇਰਾ ਭਰਾ, ਠੀਕ ਆ ਮੇਰਾ ਭਰਾ।
ਦੇਖ ਲਓ ਕਿੰਨਾ ਹੋ ਗਿਆ ਵਾ, ਪੰਦਰਾਂ ਮਿੰਟ ਪਏ ਦਸ ਵਜੇ ਨੂੰ। ਚਲੋ ਚੰਗਾ ਯਾਰ ਗਾਇਸ, ਮੈਂ ਲੱਗਿਆ ਸੌਣ, ਮੈਨੂੰ ਆਉਂਦੀ ਨਹੀਂ। ਹਰਪ੍ਰੀਤ ਹੈਗੀ ਆ ਥੱਲੇ, ਮੈਸੇਜ ਕਰ ਲਾ ਜੇ ਹੈਗੀ ਤਾਂ, ਨਹੀਂ ਤਾਂ ਮੈਂ ਚੱਲਿਆ ਵਾਪਸ। ਚਲੋ ਚੰਗਾ ਮੇਰਾ ਭਰਾ, ਗੁੱਡ ਨਾਈਟ ਸਾਰਿਆਂ ਨੂੰ। ਮੇਰਾ ਪ੍ਰੀਤ, ਪ੍ਰੀਤ ਚੰਗਾ ਮੇਰਾ ਭਰਾ ਹੈ, ਗੁੱਡ ਨਾਈਟ ਮੇਰਾ ਭਰਾ। ਜਿੰਨੇ ਵੀ ਸਾਡੇ ਫਰੈਂਡ ਐਡ ਹੁੰਦੇ ਆ, ਚੈਨਲ ਨੂੰ ਲਾਈਕ ਕਰ ਲਿਓ ਮੇਰਾ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਮੇਰੀ ਪਾਈ ਹੁੰਦੀ ਯਾਰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰਾ ਭਰਾ। ਓਕੇ, ਗੁੱਡ ਨਾਈਟ ਵੀਰ। ਹਾਂਜੀ ਹਾਂਜੀ ਮੇਰਾ ਭਰਾ। ਜਿੰਨੇ ਵੀ ਸਾਡੇ ਨਾਲ ਫਰੈਂਡ ਐਡ ਹੋ ਰਹੇ ਆ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮੇਰਾ ਵੀਰ, ਤੇ ਜਿੰਨੀ ਵੀ ਸਾਡੀ ਵੀਡੀਓ ਪਾਈਆਂ ਹੋਈਆਂ ਸਾਰੇ ਵਾਚ ਕਰਿਓ ਮੇਰਾ ਭਰਾ, ਠੀਕ ਹੈ ਜੀ। ਚੱਲ ਚੰਗਾ ਪ੍ਰੀਤ ਯਾਰ, ਗੁੱਡ ਨਾਈਟ ਯਾਰ, ਹੁਣ ਨਹੀਂ ਆਣਾ। ਚਲੋ ਚੰਗਾ ਮੇਰਾ ਵੀਰਾ।